ਖਨੌਰੀ ਬਾਰਡਰ ਤੇ ਸ਼ਹੀਦ ਹੋਏ ਕਿਸਾਨ ਨੌਜਵਾਨ ਸ਼ੁਭਕਰਨ ਦੀ ਭੈਣ ਨੇ ਅੱਜ Punjab ਸਰਕਾਰ ਦੇ ਵੱਲੋਂ ਦਿੱਤੀ ਹੋਈ ਨੌਕਰੀ ਦੀ ਜੁਆਇਨ ਕਰ ਲਈ ਆ, ਪੁਲਿਸ ਮੁਲਾਜ਼ਮ ਬਣ ਗਈ ਆ ਹੁਣ। ਪਰ ਉੱਥੇ ਹੀ ਪੁਲਿਸ ਮੁਲਾਜ਼ਮ ਬਣਸਰ ਸ਼ੁਭਕਰਨ ਦੀ ਭੈਣ ਦਾ ਪਹਿਲਾ ਜਿਹੜਾ ਬਿਆਨ ਦੇਖਣ ਨੂੰ ਮਿਲਿਆ, ਉਹਦਾ ਕਹਿਣਾ ਹੈ ਕਿ ਬੇਸ਼ੱਕ ਮੈਨੂੰ ਨੌਕਰੀ ਮਿਲ ਗਈ, ਮੇਰੇ ਪਰਿਵਾਰ ਨੂੰ ਸਰਕਾਰ ਦੇ ਵੱਲੋਂ ਇੱਕ ਕਰੋੜ ਰੁਪਏ ਦਿੱਤਾ ਗਿਆ, ਪਰ ਜੇਕਰ ਮੇਰਾ ਭਰਾ ਸ਼ੁਭਕਰਨ ਹੁੰਦਾ ਤਾਂ ਸਾਨੂੰ ਇਹ ਚੀਜ਼ਾਂ ਦੀ ਲੋੜ ਨਹੀਂ ਸੀ। ਜੇਕਰ ਮੇਰਾ ਭਰਾ ਹੁੰਦਾ ਤਾਂ ਅੱਜ ਅਸੀਂ ਬਹੁਤ ਖੁਸ਼ ਹੋਣਾ ਸੀ, ਪਰ ਕਿਤੇ ਨਾ ਕਿਤੇ ਮੈਨੂੰ ਆਪਣੇ ਭਰਾ ਦੀ ਕਮੀ ਹੈ ਜਿਹੜੀ ਉਹ ਹਰ ਦਿਨ ਹਰ ਰੋਜ਼ ਬੜੀ ਮਹਿਸੂਸ ਹੁੰਦੀ ਆ।
ਬੇਟੇ ਕੀ ਕਿਹੜਾ ਪਿੰਡ?
ਗੁਰਪ੍ਰੀਤ ਕੌਰ ਜੀ। ਬੱਲੋ ਜੀ।
ਅਹ ਕੀ ਕਹਿਣਾ ਚਾਹੋਗੇ ਅੱਜ ਤੁਸੀਂ ਜੁਆਇਨ ਕਰ ਰਹੇ ਹੋ?
ਅੱਜ ਅਸੀਂ Punjab ਸਰ ਮਾਨ ਸਰਕਾਰ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣੇ ਕੀਤੇ ਵਾਅਦੇ ਪੂਰੇ ਕੀਤੇ, ਪਰ ਫਿਰ ਵੀ ਅਸੀਂ ਉਹਨਾਂ ਤੋਂ ਮੰਗ ਕਰਦੇ ਹਾਂ ਕਾਨੂੰਨੀ ਕਾਰਵਾਈ 'ਚ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਜਿਵੇਂ ਲੰਮਾ ਸਮਾਂ ਹੋ ਗਿਆ ਤੁਹਾਡੇ ਪਤਾ ਦੱਸਿਓ ਸ਼ਹੀਦ ਹੋਏ, ਪਰ ਹਜੇ ਤੱਕ ਕੋਈ ਪੁਖਤਾ ਕਾਰਵਾਈ ਨਹੀਂ ਕੀਤੀ ਗਈ, ਕੀ ਕਹਿਣਾ ਚਾਹੋਗੇ?
ਇੱਕੋ ਹੀ ਗੱਲ, Punjab ਸਰਕਾਰ ਤੋਂ ਇਨਸਾਫ ਦੀ ਮੰਗ ਮੰਨਦੇ ਹਾਂ, ਜਲਦ ਤੋਂ ਜਲਦ ਇਨਸਾਫ ਦਿੱਤਾ ਜਾਵੇ।
ਕਿ ਜਿਵੇਂ ਰਾਹਤ ਵੀ ਦਿੱਤੀ, ਚਲੋ ਨੌਕਰੀ ਦਿੱਤੀ, ਕੀ ਘਾਟਾ ਪੂਰਾ ਹੋ ਸਕਦਾ ਹੈ?
ਉਹਦਾ ਘਾਟਾ ਕਦੇ ਨਹੀਂ ਪੂਰਾ ਹੋ ਸਕਦਾ।
ਅਹ ਜਿਵੇਂ ਤੁਸੀਂ ਹਮੇਸ਼ਾ ਨਾਲ ਰਹਿੰਦੇ ਸੀਗੇ, ਪਤਾ ਤੇ ਹਮੇਸ਼ਾ ਭੈਣਾਂ ਹੁੰਦਾ, ਵੱਡਾ ਮਾਣ ਵੀ ਹੁੰਦਾ ਗਾ, ਤੇ ਉਹਨਾਂ ਦੇ ਕੁਝ ਸੁਪਨੇ ਸੀ ਤੁਹਾਨੂੰ ਇੱਕ ਦੱਸ ਹੋਣਗੇ, ਕੀ ਗੱਲ?
ਕਈ ਸੁਪਨੇ ਸੀ ਉਹਦੇ ਪੂਰੇ ਕਰਨ ਵਾਲੇ।
ਅੱਜ ਕੀ ਕਹਿਣਾ ਚਾਹੋਗੇ ਜੀ?
ਬਸ ਅੱਜ ਸਾਨੂੰ ਸਭ ਤੋਂ ਜ਼ਿਆਦਾ ਦੁੱਖ ਆ, ਜੇ ਉਹ ਹੁੰਦਾ ਫਿਰ ਖੁਸ਼ੀ ਹੁੰਦੀ ਸਾਨੂੰ।
ਜੇ ਕੋਲੇ ਹੁੰਦਾ ਤਾਂ ਹੋਰ ਵੀ ਖੁਸ਼ੀ ਹੋਣੀ।
ਹਾਂਜੀ।
ਥੋੜੀ ਕੁਝ ਵੀਰ ਕੀ ਨਾਮ?
ਬਲਜੀਤ ਸਿੰਘ।
ਅਹ ਕਿਹੜਾ ਪਿੰਡ?
ਬੱਲੋ ਜੀ।
ਅਹ ਕੀ ਕਹਿਣਾ ਚਾਹੋਗੇ ਅੱਜ ਜਿਵੇਂ ਬੇਟੇ ਨੂੰ ਤੁਸੀਂ ਜੁਆਇਨ ਕਰ ਰਹੇ ਹੋ?
ਹਾਂ ਜੀ, ਅੱਜ ਬੇਟੀ ਨੂੰ ਜੁਆਇਨ ਕਰਾਉਣਾ ਹੈ ਡਿਊਟੀ। Punjab ਸਰਕਾਰ ਦਾ ਧੰਨਵਾਦ ਕਰਦੇ ਹਾਂ ਵੀ ਜਿਹੜੇ ਵਾਅਦੇ ਕੀਤੇ ਸੀ, ਵਾਅਦੇ ਤੇ ਪੂਰੀ ਉਤਰੀ, ਪਰ ਇਹ ਵੀ ਪਰਿਵਾਰ ਅ, ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਬਣਦੀ ਕਾਰਵਾਈ ਕਰੀ ਜਾਵੇ ਤੇ ਜੋ ਵੀ ਦੋਸ਼ੀ ਹੈ ਪਰਚਾ ਦਰਜ।
ਕੀ ਗੱਲ ਹੋ ਗਈ ਸੀ ਤੁਹਾਡੇ ਬੇਟੇ ਨੂੰ? ਬੇਟੇ ਨਾਲ ਕੀ ਗੱਲ ਹੋਈ?
ਸਾਡਾ ਬੇਟਾ ਖਨੌਰੀ ਬਾਰਡਰ ਤੇ ਸੀ ਧਰਨੇ ਤੇ, ਉੱਥੇ ਗੋਲੀ ਘ- ਲੱਗਣ ਦੇ ਕਾਰਨ ਸ਼ਹੀਦ ਹੋ ਗਿਆ ਸੀ।
ਵੀ ਕੀ ਮੰਗ ਕਰਦੇ ਹੋ ਹੁਣ ਸਰਕਾਰ ਤੋਂ?
ਸਰਕਾਰ ਤੋਂ ਅਸੀਂ ਹੋਰ ਕੋਈ ਮੰਗ ਨਹੀਂ ਵੀ ਇਨਸਾਫ ਦਿੱਤਾ ਜਾਵੇ, ਉਹਦੇ ਦੋਸ਼ੀਆਂ ਤੇ ਕਾਰਵਾਈ ਕੀਤੀ ਜਾਵੇ। ਆਈ ਸੈਟ।
ਹੁਣ ਚਲੋ ਸਰਕਾਰ ਨੇ ਸਹਾਇਤਾ ਕਰਤੀ, ਚਲੋ ਨੌਕਰੀ ਵੀ ਦੇਤੀ, ਪਰ ਉਹ ਘਾਟਾ ਪੂਰਾ ਹੋ ਸਕਦਾ?
ਹਾਂਜੀ ਹਾਂਜੀ ਉਹ ਘਾਟਾ ਪੂਰਾ ਨਹੀਂ ਹੁੰਦਾ ਜੀ, ਨੌਕਰੀ ਨਾ ਹੋਵੇ ਨਾ ਸਹਾਇਤਾ ਨਾ ਹੋਵੇ।
ਸਰ, ਕੀ ਨਾਮ?
ਮੇਰਾ ਨਾਮ ਦਲੇਰ ਸਿੰਘ ਜੀ, ਲਾਈਨ ਲਾਈਨ ਅਫਸਰ ਦਾ ਕੰਮ ਕਰਦਾ।
ਅਹ ਕੀ ਕਹਿਣਾ ਚਾਹੋਗੇ ਜਿਵੇਂ ਅੱਜ ਇੱਕ ਬੇਟੀ ਨੇ ਜੁਆਇਨ ਕੀਤੀ?
ਜਿਹੜੀ ਆਪਣੀ ਗੁਰਪ੍ਰੀਤ ਅ, ਲੜਕੀ ਨੇ ਜੁਆਇਨ ਕੀਤੀ ਆ, ਉਹ ਕਿਸਾਨ ਮੋਰਚੇ ਦੇ ਵਿੱਚ ਉੱਥੇ ਉਹਨਾਂ ਦਾ ਬ੍ਰਦਰ ਦੀ ਡੈਥ ਹੋ ਗਈ ਸੀ, ਉਸ ਦੇ ਹਿਸਾਬ ਤਰਸਯੋਗ ਦੇ ਹਿਸਾਬ ਨਾਲ ਜੁਆਇਨ ਕਰ ਲਿਆ।
ਸ਼ੁਭਕਰਨ ਦੀ ਭੈਣ ਹੈ ਜਿਹੜੀ ਨਾ ਕੁਛ ਨਜ਼ਰ ਆ ਰਹੀ ਆ, ਪਰ ਕਿਤੇ ਨਾ ਕਿਤੇ ਹੁਣ Punjab ਸਰਕਾਰ ਦੇ ਵੱਲੋਂ ਜਿਹੜਾ ਆਪਣਾ ਵਾਅਦਾ ਪੂਰਾ ਕੀਤਾ ਗਿਆ, ਸ਼ੁਭਕਰਨ ਦੀ ਭੈਣ ਨੂੰ ਸਰਕਾਰੀ ਨੌਕਰੀ ਦਿੱਤੀ ਗਈ ਆ, Punjab ਪੁਲਿਸ ਦੇ ਵਿੱਚ ਭਰਤੀ ਕੀਤਾ ਗਿਆ। ਬਠਿੰਡੇ ਉਹਨਾਂ ਡਿਊਟੀ ਜਿਹੜੀ ਜੁਆਇਨ ਕਰ ਲਈ, ਅੱਜ ਡਿਊਟੀ ਜੁਆਇਨ ਕਰਨ ਦੇ ਲਈ ਪਹੁੰਚੀ ਆ, ਨਾਲ ਉਹਦੇ ਪਿਤਾ ਸੀਗੇ। ਜਿਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦੇ ਉਹਨਾਂ ਨੇ Punjab ਦੀ ਭਗਵੰਤ ਮਾਨ ਸਰਕਾਰ ਦਾ ਵੀ ਧੰਨਵਾਦ ਕੀਤਾ। ਉੱਥੇ ਹੀ ਕਿਤੇ ਨਾ ਕਿਤੇ ਆਪਣੇ ਭਰਾ ਨੂੰ ਯਾਦ ਕਰਕੇ ਸ਼ੁਭਕਰਨ ਦੀ ਭੈਣ ਭਾਵੁਕ ਹੁੰਦੀ ਵੀ ਦਿਖਾਈ ਦਿੱਤੀ। ਦੱਸਦੀ ਕਿ ਬੇਸ਼ੱਕ ਕਿਸਾਨੀ ਅੰਦੋਲਨ ਦੌਰਾਨ ਸ਼ੁਭਕਰਨ ਦੀ ਜਿਹੜੀ ਮੌਤ ਹੋ ਗਈ ਸੀ, ਕਿਸਾਨਾਂ ਦੇ ਵੱਲੋਂ ਉਸ ਨੂੰ ਸ਼ਹੀਦ ਦਾ ਦਰਜਾ ਦਿੱਤਾ ਗਿਆ। ਉੱਥੇ ਹੀ Punjab ਸਰਕਾਰ ਦੇ ਵੱਲੋਂ ਵੀ ਸ਼ੁਭਕਰਨ ਨੂੰ ਸ਼ਹੀਦ ਦੇ ਦਰਜੇ ਤੇ ਇੱਕ ਕਰੋੜ ਰੁਪਈਆ ਅਤੇ ਸਰਕਾਰੀ ਨੌਕਰੀ ਦਿੱਤੀ ਗਈ ਉਹਦੇ ਭੈਣ ਨੂੰ। ਪਰ ਜਿਹੜਾ ਜਿਹੜਾ ਨੌਜਵਾਨ ਕਿਸਾਨ ਸ਼ੁਭਕਰਨ ਜਿਹੜਾ ਸ਼ਹੀਦ ਹੋਇਆ, ਪਰ ਉਸਦਾ ਘਾਟਾ ਤਾਂ ਉਸਦੇ ਪਰਿਵਾਰਾਂ ਨੂੰ ਹੀ ਪਤਾ ਲੱਗ ਸਕਦਾ। ਪਰ ਬੇਸ਼ੱਕ ਹੁਣ ਸਰਕਾਰ ਦੇ ਵੱਲੋਂ ਸਰਕਾਰ ਦੇ ਵੱਲੋਂ ਆਪਣਾ ਜਿਹੜਾ ਵਾਅਦਾ ਸਾਰਾ ਬਖੂਬੀ ਨਿਭਾਇਆ ਗਿਆ, ਜਿਹਦੇ ਚੱਲਦਿਆਂ ਕਿਸਾਨ ਅਤੇ ਸ਼ੁਭਕਰਨ ਦਾ ਪਰਿਵਾਰ ਕਿਤੇ ਨਾ ਕਿਤੇ।